ਵਾਪਸ ਇਟਲੀ ਨੂੰ।
ਉਹਦੇ ਪਾ ਬਾਰਕੋਡ ਹੁੰਦਾ ਏ, ਉਹ ਸਕੈਨ ਕਰਕੇ ਨਾ ਵਿੱਚ ਤਾਂ ਪੈਸੇ ਕੱਢੀ ਜਾਂਦੇ।
ਅੱਛਾ, ਉਹ ਆਪਣੇ ਓਕੇ ਚੇਂਜ ਚੇਂਜ
ਠੀਕ ਹੈ, ਚੰਗਾ ਬਈ, ਚਲੋ।
ਜੀ, ਆਪਾਂ ਚੱਲੇ ਹੁਣ ਵਾਪਸ ਇਟਲੀ ਨੂੰ। ਆਹ ਬਾਈ ਦੀ ਗੱਡੀ ਆ ਇਟੀਓਸ, ਤੇ ਸਮਾਨ ਆਪਾਂ ਕਰਤਾ ਸੈੱਟ। ਬਲੈਰੋ ਆਪਣੀ ਲਾਤੀ ਇੱਥੇ, ਤੇ ਇੱਧਰ ਲਾਤਾ ਆਹ ਵਾਲਾ ਜੈ ਸਿੰਘ, ਤੇ ਇੱਧਰ ਲਾਤਾ ਆਪਣਾ B M W room 'ਚ। ਮੈਂ ਹੁਣ ਇੱਥੇ ਸੋਫੇ ਤੇ ਚਾਦਰਾਂ ਵਿਛਾ ਦੇਣੀ ਆਪਣੀ। ਹਲੋ ਜੀ, ਆਪਾਂ ਚੱਲ ਪਏ ਦਿੱਲੀ ਨੂੰ, ਤੇ ਆਪਣੀ ਫਲਾਈਟ ਹੈਗੀ ਸਾਢੇ ਛੇ ਦੀ। ਇਸ ਟਾਈਮ ਟਾਈਮ ਹੋਇਆ ਏ ਪੌਣੇ ਦਸ। ਮੈਂ ਹੁਣ ਚੱਲ ਪਏ, ਚਾਲੇ ਪਾ ਤੇ ਇਹ ਆਪਾਂ ਚੜ ਗਏ ਹਾਈਵੇ। ਵੀਰੇ, ਕਿਹੜਾ ਹਾਈਵੇ? ਅੰਬਾਲੇ ਵਾਲਾ ਹੈ ਨਾ? ਅੰਬਾਲਾ ਦਿੱਲੀ ਵਾਲਾ ਹੈ ਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਸਾਡਾ ਬਾਈ ਯਾਰ ਦੋਸਤ ਆ ਮਲਕੀਤ ਸਿੰਘ, ਇਹ ਭਗਵੰਤ ਮਾਨ ਦੇ ਖਾਸ ਬੰਦੇ ਆ।
ਹਾਂ, ਕੋਈ ਵੀ ਕੰਮ ਹੋਵੇ ਦੱਸੋ। ਉਹ ਵੀ ਇਲੈਕਸ਼ਨ ਲੜੀ ਵੀ ਆਪਾਂ ਅਕਾਲੀ ਦਲ। ਉਹ ਵੀ ਲੋਕ ਮੈਂ ਕਿੱਥੇ ਦੱਸੋ ਮੈਨੂੰ।
ਜਿੱਥੇ ਮਰਜ਼ੀ ਰੋਕ ਲੈ ਯਾਰ।
ਕਿਆ ਹੁਣ ਅੱਗੇ ਟੋਲ ਪਾਰ ਕਰਕੇ ਹੀ ਦੇਖ ਲੈਣੇ ਹੈਗੇ।
ਹਾਂ,
ਜਾਂ ਆਪਾਂ ਪਿੱਛੇ ਉਹ ਦੂਆ ਚਾਲੀ ਕਿਲੋਮੀਟਰ ਵਾਲਾ ਹੋਣਾ
ਪਹਿਲਾਂ ਪਾਣੀ ਪਾਣੀ
ਹੁੰਦਾ,
ਐਪਲ ਵਾਚ ਥੋੜਾ, ਐਪਲ ਵਾਚ ਨਾਲ ਕਿੱਦਾਂ ਕੱਟ ਹੋ ਜੂਗਾ ਓਏ?
ਘੱਟ ਹੁੰਦਾ ਜੀ।
ਨਹੀਂ ਵੀ ਪਤਾ ਕਿਆ, ਹੁਣ ਸਕੈਮ ਜੇ ਚੱਲ ਪਏ ਨਾ ਸਾਲੇ ਉਹ।
ਸਕੈਮ ਚੱਲ ਗਏ ਨਾ ਜੀ।
ਅੱਛਾ
ਉਹ
ਜਿਵੇਂ ਹੁਣ ਫਾਸਟੈਗ ਲੱਗਿਆ ਉਹਦੇ ਪਾ ਬਾਰਕੋਡ ਹੁੰਦਾ ਏ, ਉਹ ਸਕੈਨ ਕਰਕੇ ਨਾ ਵਿੱਚ ਤਾਂ ਪੈਸੇ ਕੱਢੀ ਜਾਂਦੇ।
ਅੱਛਾ, ਉਹ ਆਪਣੇ ਅਕਾਊਂਟ 'ਚ ਆ ਜਾਣੇ।
ਨਹੀਂ ਨਹੀਂ, ਜਿਹੜੇ ਬੰਦੇ ਨਹੀਂ ਹੁੰਦੇ ਉਹ
ਉਹਨਾਂ ਦੇ ਜਿਹੜਾ ਬੰਦਾ ਸਕੈਮ ਕਰਦਾ ਨਾ ਉਹ, ਹਾਂ
ਹਾਂ, ਜਿਹੜਾ ਵੀ ਕਰੂੰਗਾ।
ਉਹ ਹੁਣ ਅੱਜ ਕੱਲ੍ਹ ਦੂਏ ਆ ਗਏ ਜਿਹੜੇ ਮਤਲਬ ਨਾ ਸ਼ੀਸ਼ਾ ਸਾਫ਼ ਕਰਨੇ ਵਾਲੇ ਹੁੰਦੇ ਆ,
ਹਾਂ ਹਾਂ ਹਾਂ
ਹਾਂ ਹਾਂ ਉਹ ਆਏ ਉਹ ਫਿਰ ਹਾਂ ਜਦੀ
ਉੱਪਰ ਖੜੇ ਸ਼ੀਸ਼ਾ ਸਾਫ਼ ਕਰ ਲੈਣਾ ਉਹਨਾਂ ਨੇ ਉੱਪਰ ਤੇ ਬਸ ਉਹ ਤੁਹਾਡਾ।
ਅੱਛਾ, ਉਹ ਤੁਹਾਡਾ ਘੜੀ ਨਾਲ ਉਹਨਾਂ ਸਕੈਨ ਕਰ ਲੈਣਾ ਕੋਡ ਜਿਹਾ।
ਘੜੀ ਗੱਲ ਸਕੈਨ ਕਰ ਲੈਣਾ। ਹਾਂ ਜੀ, ਉਹ ਪੈਸੇ ਕੱਟ ਲੈਂਦੇ ਅਕਾਊਂਟ ਮਾ।
ਅੱਛਾ,
ਜਿਵੇਂ ਹੁਣ ਮਨਜੀਤ ਫਿਰਦੇ ਆ, ਪੇਟੀਐਮ ਮਾ ਪੈਸੇ ਪਏ ਆ, ਕਿਸੇ ਨੇ ਆਪਣਾ ਸਕੈਨ ਕਰਕੇ ਘੜੀ, ਹਾਂ ਜੀ, ਦੋ ਤਿੰਨ ਵਾਰੀ ਕਰ ਸਕਦੇ ਉਹ।
ਹਾਂ, ਉਹ ਇੰਨਾ ਆਪਣੇ ਆਪ ਜਿੰਨੇ ਮਰਜ਼ੀ ਕੱਟ ਦੇ।
ਉਹ ਚੀਜ਼ ਲਾਣੀ ਨਹੀਂ ਚਾਹੀਦੀ ਕਿਸੇ ਮਾ ਪੈਸੇ।
ਹਾਂ, ਇਹਦਾ ਮਤਲਬ ਜੇ ਗੱਡੀ ਆਪਣੀ ਪਾਰਕਿੰਗ 'ਚ ਖੜੀ, ਉਹ 'ਚ ਵੀ ਕਰ ਸਕਦਾ ਕੋਈ।
ਆਹ ਸਿਸਟਮ ਵਧੀਆ, ਮੈਂ ਪਹਿਲੀ ਵਾਰੀ ਦੇਖਿਆ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ, ਜ਼ਰੂਰੀ ਥੋੜੀ ਹੈ ਲੋਕੇਸ਼ਨ ਵੀ ਸਾਲੀ ਟੋਲ ਵੇ
ਅੱਛਾ ਜੀ।
ਤਾਂ ਹੀ ਤਾਂ ਤਾਂ ਹੀ ਇਹਦੇ ਪੂਰੇ ਪੂਰੇ ਪੈਸੇ ਪਾਓ।
ਹੋਣੀ ਚਾਹੀਦੀ।
ਜਿਵੇਂ ਨਾ ਜੇ ਆਪਾਂ ਕ- ਕਈ ਅਕਾਊਂਟ ਨਾਲ ਲਿੰਕ ਕਰ ਲੈਂਦੇ ਜੀ,
ਹਾਂ,
ਹਾਂ,
ਅਕਾਊਂਟ ਨਾਲ ਲਿੰਕ ਨਹੀਂ ਕਰਨਾ ਚਾਹੀਦਾ। ਜਾਂ ਤਾਂ ਕੋਈ ਵਾ ਇਦਾਂ ਦਾ ਕਰ ਲਵੇ, ਜਾਂ ਪੇਟੀਐਮ ਨਾਲ ਕਰ ਲਵੇ, ਜਾਂ ਕਿੱਦਾਂ ਉਹ
ਸਹੀ ਗੱਲ ਹੈ।
ਉਹ
ਉੱਦਾਂ ਕੈਸ਼ ਵਾਲਾ ਹੋ ਜਾਂਦਾ ਜੁਗਾੜ।
ਪਰ ਮੈਂ ਪਹਿਲੀ ਵਾਰ ਸੁਣਿਆ ਵਾਲਾ ਚੀਜ਼।
ਨਹੀਂ ਕਰਦੇ, ਹੁਣ ਤਾਂ ਬਹੁਤ ਹੋਣ ਲੱਗ ਗਿਆ।
ਹਾਂ
ਹੁਣ ਆਹ ਉਹਦੀ ਗੱਲ ਸੁਣ ਲਓ ਜੀ, ਆਹ ਆਹ ਜਿਹੜਾ ਕੱਲ ਪੀਟੀਸੀ ਪਰ ਖਬਰ ਆਈ ਵੀ ਤੀ ਆ
ਹਾਂ
ਨਾ, ਸਾਲੇ ਬ- ਉਹ ਉਹ ਕਾਰਡ ਹੁੰਦੇ ਆ ਦੂਏ ਜਿਹੜੇ ਉਹਦੇ ਵਾਲੇ ਵਾਈਫਾਈ ਵਾਲੇ ਹੈ।
ਅੱਛਾ ਅੱਛਾ, ਜਿਹੜੇ ਆਪਾਂ ਉੱਪਰ ਲਾਏ ਦਿੰਦੇ ਬਸ।
ਹਾਂ ਹਾਂ ਹਾਂ, ਉਹ ਕਹਿੰਦੇ ਜੇ ਆਪਾਂ ਆਪਣਾ ਪਰਸ ਪਾਇਆ ਵਾ, ਉਹ ਤੁਸੀਂ ਮਸ਼ੀਨ ਹੁੰਦੀ ਆ ਉਹਨਾਂ ਕੋਲ ਬਸ, ਉਹ ਸਾਲੀ ਕੋਲੇ ਲ- ਕੋਲੇ ਲੈ ਜਾਣੀ ਆ ਬਸ, ਆਪਣੇ ਕੋਲ
ਹਾਂ ਹਾਂ ਹਾਂ
ਅੱਛਾ,
ਲਾਉਣੀ ਸਾਲੀ ਉਹ ਪੈ।
ਬਸ ਜਿੰਨੇ ਮਰਜ਼ੀ ਪੈਸੇ ਭਰ ਦੋ ਕੱਢ ਲਏ।
ਜਿਵੇਂ ਕੋਈ ਗੱਡੀ ਕੋਲ ਆ ਕੇ ਖੜ ਗਿਆ ਹਨਾ।
ਲੋ ਜੀ, ਆਪਾਂ ਪਹੁੰਚ ਗਏ ਮੁਰਥਲ। ਇੱਥੇ ਸ਼ੇਰੇ ਸ਼ਾਮ ਢਾਬਾ, ਇੱਥੇ ਲੱਗੇ ਖਾਣ। ਪਹਿਲੀ ਪਹਿਲੀ ਵਾਰ ਆਏ ਆ ਉਰੇ। ਬਾਈ ਲੈ ਕੇ ਆਇਆ ਮਲਕੀਤ ਬਾਈ, ਇਹ ਕਹਿੰਦਾ ਵਧੀਆ ਹੁੰਦਾ ਢਾਬਾ, ਵਧੀਆ ਹੁੰਦਾ ਬਈ ਨਾ ਵੀਰੇ, ਰੋਟੀ ਵਧੀਆ ਇੱਥੇ।
ਹਾਂ ਹਾਂ ਵੀਰੇ, ਓਕੇ ਆ। ਹੂੰ।
ਆ ਮਲਕੀਤ ਬਾਈ ਦੇ ਇਹ ਆਪਣਾ ਕੰਮ ਆ ਗੱਡੀਆਂ ਦਾ। ਵੀਰੇ ਨੰਬਰ ਦੱਸ ਦੀ ਆਪਣਾ।
ਮੇਰਾ ਪਚਾਨਵੇਂ ਨੌ ਸੌ ਚੌਵੀ
ਪਚਾਨਵੇਂ ਨੌ ਸੌ ਚੌਵੀ ਸੱਤਰ ਜ਼ੀਰੋ ਨੱਬੇ।
ਸੱਤਰ ਜ਼ੀਰੋ ਨੱਬੇ। ਹਾਂਜੀ।
ਜ਼ੀਰੋ ਜ਼ੀਰੋ ਨੱਬੇ।
ਜੇ ਕਿਸੇ ਨੇ ਨਹੀਂ ਵੀ ਜਾਣਾ ਤਾਂ ਹੀ ਫੋਨ ਕਰ ਲਿਓ।
ਮੈਂ ਬਲਕਿ ਕਰਨੇ ਕਦੇ ਦਾ ਕੋਈ।
ਇਹ ਕਿਆ ਹੋ ਰਹਾ ਹੈ, ਇਹ ਕਿਆ ਹੋ ਰਹਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੱਸੇ ਨੂੰ ਪਤਾ ਹੋਊਗਾ ਇਹ ਕਿਆ ਹੋ ਰਿਹਾ।
ਆ ਫੜ ਵੀਰੇ ਤੂੰ, ਮੇਰਾ ਰਹਿ ਗਿਆ ਹਾਲ।
ਮੀਟੇ ਖੜਕਾ
ए रहा नहीं जाता, तड़प ही ऐसी है ना।
ਮੈਂ
ਪਾਣੀ ਵਾਲੇ ਸੇਬਾਂ ਦਾ ਜੂਸ ਆਏ। ਛੇ ਛੇਤੀ ਕਰ, ਮੇਰੇ ਕੋਟ ਤੇ ਜਗਾੜ ਜਿਹਾ ਗਿਰ ਜਾਣਾ।
ਸੀਬਾ
ਬਸ ਕਰ,
ਹੈਗਾ ਪਾਣੀ
ਪਾਣੀ ਹੈਗੀ ਤੇ ਬੋਤਲ ਹੈ ਤੈਨੂੰ ਫੜਾਈ ਦੀ ਪਾਣੀ ਦੀ ਬੋਤਲ।
ਆ ਪਈ ਹੈ।
ਆ ਹੀ ਪਿਆ ਪਾਣੀ ਦਾ।
ਚੱਲ
ਬਾ ਪਾ ਲੈ ਪਾਣੀ ਦਾ, ਪਾਣੀ ਉਹ ਆ ਜਿਹੜਾ ਮਰਜ਼ੀ ਪਾ ਲਓ।
ਪਾਣੀ ਹੈ, ਮੈਂ ਪਾਣੀ ਹੈ ਇਹ। ਕਿੰਨਾ ਪਾਣੀ ਪਿਆ
ਚੁੱਪ, ਚਿੱਲ ਕਰ, ਫਨ ਕਰ।
ਬਸ ਇੱਧਰ ਵਗ। ਤੁਹਾਡਾ ਕਿੱਥੇ ਸੀ ਕੱਪ?
ਮੇਰਾ ਕੱਪ ਤੁਹਾਡੇ ਕੋਲੇ ਆ।
ਨਹੀਂ ਯਾਰ।
ਆ ਰਿਹਾ ਮੇਰੇ ਕੋਲ।
ਅੱਛਾ, ਆ ਲਓ। ਕੋਚ ਸਾਹਿਬ, ਚੱਕੋ ਆਪਣਾ ਮਤਲਬ
ਚੰਗਾ ਮਲਕੀਤ ਬਾਈ, ਓਕੇ।
ਜਾਂਦੇ ਚਲਾ।
ਚਿੰਨ ਚਿੰਨ
ਚੰਗਾ ਬਈ, ਚਲੋ। ਬਾਏ।
ਜੇ ਤਿਆਰ ਰੱਖੀ ਇੱਧਰ ਪਿਆ ਮੈਂ ਜਗਾੜ।
ਜਵਾਕ ਦਾ ਫੜੇ ਗਿਆ।
ਸ਼੍ਰੀ ਸ਼ਾਮ ਢਾਬਾ।
ਚਲੋ ਖਾਈਏ, ਚਲੋ। ਢਾਬੇ ਦੇ ਇੱਕ ਰੱਬ ਦਾ ਜੀ ਮਿਲਿਆ ਸਾਨੂੰ। ਕਿਆ ਲੈਣਾ ਪੁੱਤ, ਕਿਆ ਲੈਣਾ ਹੈ? ਆ ਜਾ ਆ ਜਾ ਆ ਜਾ ਆ ਜਾ। ਕਿਆ ਹੈ, ਰੋਟੀ ਖਾਣੀ ਹੈ? ਰੋਟੀ ਖਾਣੀ।
ਲਓ ਜੀ, ਅਸੀਂ ਖਾਣ ਲੱਗੇ ਰੋਟੀ ਢਾਬੇ ਤੇ, ਸ਼ੇਰੇ ਸ਼ਾਮ ਢਾਬਾ। ਹੁਣ ਦੇਖਦੇ ਕਿਆ ਮੈਨੂ ਜੀ, ਦੇਖਦੇ ਉੱਠ ਕੇ ਆਏ। ਲਓ ਵੀ ਥਾਲੀ ਆ ਗਈ, ਥਾਲੀ ਲਾਈ ਨੇ ਨਾ ਢਾਈ ਸੌ ਦੀ। ਇਹਦੇ ਵਿੱਚ ਦਾਲ ਆ, ਦਾਲ ਮੱਖਣੀ ਤੇ ਮਿਕਸ ਸਬਜ਼ੀ ਆ, ਸਲਾਦ ਆ, ਅਚਾਰ ਨਹੀਂ ਆਇਆ, ਅਚਾਰ ਵੀ ਲਿਖਿਆ ਪਤਾ ਨਾ ਹੈਗਾ ਅਚਾਰ।
ਆ ਪਏ ਆ ਜੀ ਉਹਦੇ।
ਆ ਰੋਟੀ ਪੂਰੀ ਹੋਣੀ ਹੈਗੀ ਯਾਰ।
ਅੱਛਾ ਬਈ, ਆਹ ਅਚਾਰ ਆ।
ਆ ਰੋਟੀ ਕਾਹਦੀ ਯਾਰ? ਇਹ ਰੋਟੀ ਪੂਰੀ ਧੋਖਾ ਯਾਰ, ਇੱਥੇ ਰੋਟੀ ਤਾਂ ਪੂਰੀ ਦੋ ਯਾਰ।
ਆਪਾਂ ਲੱਗੇ ਬਈ ਰੋਟੀ ਖਾਣ ਇੱਥੇ ਢਾਬੇ ਤੇ। ਸਵਾਦ ਆ ਭਾਈ ਸਬਜ਼ੀ, ਸਵਾਦ ਆ ਹੈ। ਅੱਛਾ, ਜੱਗ ਵਾਲਾ ਫਰੀ ਹੁੰਦਾ ਹੈ। ਇਹ ਹੋ ਗਈ ਬਈ ਬਾਰਾਂ ਸੌ ਸੱਠ।
ਠੀਕ ਹੈ ਜੀ, ਠੀਕ ਆ, ਓਕੇ ਜੀ।
ਮਿਲਦੇ ਆ ਨਾ।
ਹਾਂ
ਚਲੋ ਸਹੀ ਆਉਂਦੇ ਹੋ ਤੂੰ। ਥੱਲੇ ਹੁਣ ਥੱਲੇ ਖੜੂਗਾ ਤੁਸੀਂ?
ਹਾਂਜੀ ਹਾਂ, ਬਸ ਥੱਲੇ ਨੂੰ ਖੜ ਜਾਂਗੇ, ਤੁਸੀਂ ਕਾਲ ਕਰ ਦਿਓ।
ਨਹੀਂ ਐ ਤੂੰ ਘੁਮਾ ਕੇ ਲਿਆਵਾਂ ਗੱਡੀ ਫਿਰ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਤੁਸੀਂ ਤੁਹਾਡੀ ਗੱਲ ਹੋ ਜਾਣੀ, ਅਸੀਂ ਥੱਲੇ ਖੜੂਗੇ, ਵੇਟ ਕਰ ਲਓ ਤੁਸੀਂ।
ਚੱਲ ਠੀਕ ਆ ਫਿਰ, ਚੱਲ ਠੀਕ ਆ ਫਿਰ ਤਾਂ ਚੰਗਾ ਫਿਰ।
ਠੀਕ ਹੈ।
ਵੀ ਆਪਣਾ ਚੈੱਕ ਇਨ ਹੋ ਗਿਆ ਤੇ ਇਮੀਗ੍ਰੇਸ਼ਨ ਹੋ ਗਈ। ਪਹਿਲਾਂ ਸਮਾਨ ਕਹਿੰਦੇ ਵੱਧ ਗਿਆ, ਲੈਪਟਾਪ ਵਿੱਚ ਕਾਊਂਟ ਕਰਨਾ ਹੈ। ਉਹਦਾ ਸਮਝ ਨਹੀਂ ਲੱਗੀ ਕਿੱਦਾਂ ਲੈਪਟਾਪ ਕਾਊਂਟ ਕਰਨਾ ਹੈ। ਤਾਂ ਲੈਪਟਾਪ ਡਰੋਨ ਸਾਰਾ ਮੈਂ ਅਗਲੇ ਇੰਨੇ ਸਾਲਾਂ ਦਾ ਲੈ ਕੇ ਆਉਂਦਾ ਤਾਂ ਉਹਦਾ ਕਾਹਦਾ ਕਾਊਂਟ ਹੁੰਦਾ? ਦਸ ਹਜ਼ਾਰ ਰੁਪਏ ਚਾਹੀਦੇ ਆ। ਚਾਰ ਹਜ਼ਾਰ, ਤਿੰਨ ਹਜ਼ਾਰ, ਬੜੀ ਮਹਿੰਗੀਆਂ ਲਾਈਆਂ ਵੀ ਯਾਰ ਨਾ। ਕਿ ਦੇਖਦੇ ਕਿਹੜਾ ਜਾਣਾ, ਇੱਕ ਤੋਂ ਛੱਬੀ, ਤਿੰਨ ਨੰਬਰ ਗੇਟ।
ਬਹੁਤ ਗਾਹ ਪਾਉਂਦੇ ਬਈ, ਇੰਨਾ ਜ਼ਿਆਦਾ ਗਾਹ ਸਾਲਾ ਬੰਦੇ ਨੇ ਇੱਕ ਵਾਰ ਤਾਂ ਪਰੇਸ਼ਾਨ ਹੀ ਕਰ ਦਿੰਦੇ ਆ। ਇਹ ਪਹੁੰਚ ਗਿਆ ਮੇਰਾ ਗੇਟ ਨੰਬਰ ਹੈਗਾ ਤਿੰਨ ਏ, ਤਿੰਨ ਏ ਗੇਟ ਨੰਬਰ। ਤੇ ਹੁਣ ਤਾਂ ਮੇਰੇ ਖਿਆਲ 'ਚ ਸਵਾ ਪੰਜ ਹੋ ਗਏ, ਸਾਢੇ ਪੰਜ ਹੋ ਗਏ ਤੇ ਛੇ ਵੀਹ ਤੇ ਆ ਮੈਨੂੰ ਲੱਗਦਾ। ਦੇਖਦਾ ਹੁਣ ਕਿਉਂਕਿ ਗੇਟ ਚੇਂਜ ਕਰਦਾ ਨਾ, ਬਹੁਤ ਜ਼ਿਆਦਾ ਤੰਗ ਕਰਦੇ ਆ ਬਈ। ਮੈਂ ਕਹਿੰਦਾ ਗੱਲੇ ਛੱਡ ਦੋ, ਇੰਨਾ ਤੰਗ ਕਰਦੇ ਆ। ਚੱਲ ਦੇਖਦੇ ਆ, ਪਹਿਲਾਂ ਗੇਟ ਲੱਭਾਂ ਬਾਈ ਕਿੱਥੇ ਆ। ਦੇਖਾਂ ਜਾ ਕੇ ਹੁਣ ਤਿੰਨ ਤਿੰਨ ਏ ਆ ਮੈਨੂੰ ਲੱਗਦਾ। ਹਾਂ ਤਿੰਨ ਏ ਆ, ਕੰਪਿਊਟਰ ਦਾ ਤਿੰਨ ਏ ਆ ਰਿਹਾ ਏ। ਬਹੁਤ ਤੰਗ ਕਰਦੇ ਆ ਬਈ, ਬਹੁਤ ਜ਼ਿਆਦਾ ਤੰਗ, ਇੰਨਾ ਤੰਗ, ਬਹੁਤ ਜ਼ਿਆਦਾ ਬੰਦੇ ਨੂੰ ਤੰਗ ਕਰਦੇ ਆ, ਪੁੱਛੋ ਕੁਛ ਨਾ। ਚਲੋ ਨਿਕਲ ਗਿਆ ਵੈਸੇ, ਵਜਨ ਤੰਗ ਤਾਂ ਬਹੁਤ ਕੀਤਾ। ਕੁੜੀ ਵਿਚਾਰੀ ਚੰਗੀ ਸੀ, ਮੈਨੂੰ ਕਹਿੰਦਾ ਚੱਲ ਕੋਈ ਗੱਲ ਨਹੀਂ, ਪਾ ਲਾ ਬਾਈ ਸਮਾਨ, ਕੋਈ ਚੱਕਰ ਨਹੀਂ। ਬੜੀ ਲੰਬੀ ਲਾਈਨ ਲੱਗੀ ਹੋਈ ਆ ਬਾਈ, ਤਿੰਨ ਤੋਂ ਚੌਦਾਂ, ਗਿਆਰਾਂ ਮਿੰਟ ਲੱਗ ਜਾਣੇ ਪੈਦਲ ਕਹਿੰਦਾ। ਪਰ ਤਿੰਨ ਕਾਊਂਟਰ ਤਾਂ ਉਹ ਤੇਰੇ ਤਿੰਨ ਇਹ ਕਿੱਥੇ ਆ? ਤਿੰਨ ਇਹ ਆ, ਬਹੁਤ ਦੂਰ ਜਾ ਕੇ ਐਂਡ 'ਚ ਹੋਣਾ ਮੈਨੂੰ ਲੱਗਦਾ। ਆਹ ਦੇਖੋ, ਲੋਕ ਕਹਿੰਦੇ ਇੰਡੀਆ ਵਿੱਚ ਕੁਛ ਨਹੀਂ ਹੈਗਾ। ਆਹ ਦੇਖੋ ਇੰਡੀਆ 'ਚ ਕਿੱਡੇ ਕਿੱਡੇ ਬੜੇ ਟੀ ਵੀ ਲੱਗੇ ਹੋਏ, ਜਿਹੜੀਆਂ ਬੜੀਆਂ ਸਕਰੀਨਾਂ ਲੱਗੀਆਂ ਹੋਈਆਂ, ਫਿਰ ਕਹਿੰਦੇ ਇੰਡੀਆ 'ਚ ਕੁਛ ਨਹੀਂ ਹੈਗਾ। ਕੋਈ ਬੋਰਡਿੰਗ ਪਾਸ ਇਹਨਾਂ ਨੇ ਕੱਟ ਲਿਆ, ਮੈਂ ਸਾਡੀ ਏਅਰਲਾਈਨ ਆਹੀ ਲੱਦੀ ਏਅਰ ਅਰਬੀਆ। ਪਰ ਮੈਨੂੰ ਲੱਗਦਾ ਟਾਈਮ ਸਿਰ ਹੀ ਅੱਧਾ ਘੰਟਾ ਲੇਟ ਨਹੀਂ, ਪਹਿਲਾਂ ਕਹਿੰਦੇ ਸੀ ਲੇਟ ਆ ਨਾ ਅੱਧਾ ਘੰਟਾ, ਹੁਣ ਤਾਂ ਟਾਈਮ ਸਿਰ ਲੱਗ ਲਿਆ ਮੈਨੂੰ। ਨੀਚੇ ਜਾ ਕੇ ਫੇਰ ਕੱਢਣਾ ਪੈਣਾ ਕਿਉਂਕਿ ਬੱਸ ਵਿੱਚ ਜਾਣਾ ਨੀਚੇ ਜਾ ਕੇ। ਗਰਮੀ ਪਰ ਬਹੁਤ ਹੋਈ ਵੀ ਆ, ਪਤਾ ਨਹੀਂ ਹੀਟਰ ਲਾਏ ਵੀ ਰੱਬ ਜਾਣਦਾ। ਪਰ ਜੇ ਹੋ ਗਈ ਗਰਮੀ, ਪਹਿਲਾਂ ਤਾਂ ਠੰਡ ਸੀ ਹਨ, ਬਹੁਤ ਵਧੀਆ ਸੀ ਮੌਸਮ ਪਹਿਲਾਂ, ਕਿਉਂਕਿ ਅੱਜ ਸੂਰਜ ਲੱਗਿਆ ਤਾਂ ਬੈਟਰ ਹੋ ਗਿਆ। ਵੀ ਆਪਾਂ ਐਂਟਰ ਕਰਨ ਲੱਗੇ ਪਹਿਲਾਂ, ਕਿ ਉਹ ਨੀਚੇ ਜਾ ਕੇ ਨੀਚੇ ਨਾਲ ਹੀ ਜਹਾਜ਼ ਲੱਗਿਆ ਹੋਇਆ ਹੈ, ਕਿਉਂਕਿ ਬਾਹਰ ਤਕਰੀਬਨ ਥੋੜ੍ਹੀ ਜਿਹੀ ਫੋਗ ਜਿਹੀ ਆ ਇੱਥੇ ਦਿੱਲੀ 'ਚ, ਥੋੜ੍ਹਾ ਹਨੇਰਾ ਜਿਹਾ ਵੀ ਹੋ ਗਿਆ। ਤੇ ਜਸਟ ਮੈਨੂੰ ਲੱਗਦਾ ਵੀਹ ਮਿੰਟ ਤੱਕ ਤੁਰ ਪੈਣਾ, ਕਿਉਂਕਿ ਮਿਸਿਸ ਸਹੀ ਟਾਈਮ ਹੀ ਆ, ਫਲਾਈਟ ਲੇਟ ਨਹੀਂ ਹੈਗੀ। ਪਹਿਲਾਂ ਕਹਿੰਦੇ ਸੀ ਲੇਟ ਆ ਸ਼ਾਇਦ। ਹੁਣ ਇਹਨਾਂ ਨੂੰ ਇੱਥੇ ਅੰਦਰ ਜਾ ਦੀ ਐਂਟਰੀ ਵੇਲੇ ਸਾਰੇ ਖੜਾ ਲਏ ਬੰਦੇ ਨੇ, ਥਾਂ ਤੋਂ ਖੜਾ ਲੈਂਦੇ ਗੇਟ ਬੰਦ ਕਰਕੇ। ਜਾਂ ਤਾਂ ਪਹਿਲਾਂ ਉੱਥੋਂ ਹੀ ਟਾਈਮ ਸਿਰ ਬੰਦਾ ਚਲਾਵੇ ਨਾ, ਫਿਰ ਤਾਂ ਹੈ। ਪੂਰੀ ਦੇਖੋ ਲਾਈਨ ਲੱਗ ਗਈ ਟੋਟਲ ਪਿੱਛੇ ਤੱਕ।
ਯਾਰ ਮੈਂ ਨਹੀਂ ਪਾਈ ਇਹਨੂੰ ਜੋ ਤੇ ਇਹਨੇ ਜੋ ਪਾਇਆ।
ਚਲੋ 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 ਚਲੋ,
ਉਹ
ਕਿਉਂਕਿ ਅੰਧੇਰਾ ਹੋਇਆ ਵਾ, ਅੰਧੇਰੇ ਤੋਂ ਹੁਣ ਤਕਰੀਬਨ ਤੁਹਾਨੂੰ ਘੱਟ ਵੱਧ ਹੀ ਦਿਖੇਗਾ, ਪਰ ਐ ਫਿਰ ਵੀ ਲਾਈਟ।
ਇਹਨਾਂ ਵਿੱਚ ਲੈ ਕੇ ਜਾਂਦੇ ਆ ਆਪਣੇ ਆਹ ਟਰਾਲੀਆਂ ਵਿੱਚ। ਪੱਚੀ ਲੋ ਵੀ ਆਪਾਂ ਸ਼ਾਰਜਾ ਉਤਰ ਗਏ, ਬੱਸ ਖੜੀ ਆ ਲੈਣ ਵਾਸਤੇ, ਪਰ ਬੈਡ ਪ੍ਰੈਸ਼ਨ ਆ ਕਿਉਂਕਿ ਸੀਟਾਂ ਬਹੁਤ ਟਾਈਟ ਆ, ਇੰਨੀਆਂ ਵਧੀਆ ਨਹੀਂ ਸੀਟਾਂ ਹੈਗੀਆਂ। ਆਹ ਵਾਲਾ ਆਹ ਵਾਲਾ ਜਹਾਜ਼ ਉਤਰੇ ਆਪਾਂ, ਬੱਸ ਚੜ੍ਹਦੇ ਆ ਹੁਣ, ਭੇਡਾਂ ਵਾਂਗੂ ਦਾ ਬੰਦੇ ਉਤਰਦੇ ਆ। ਆਹ ਉਹਨਾਂ ਦੇ ਕੋਲ ਉਤਰ ਕੇ ਚੱਲੇ ਆ। ਮੈਂ ਕਿਹਾ ਇੱਕ ਘੰਟੇ ਦੀ ਫਲਾਈਟ ਆ ਸਾਰੀ, ਇੱਕ ਘੰਟਾ। ਦੇਖਦੇ ਹੁਣ ਕਿੰਨੇ ਨੰਬਰ ਤੇ ਜਾਣਾ ਯਾਰ, ਥੱਕ ਗਏ ਅੱਜ ਤਾਂ। ਨਾ ਕੋਈ ਸੀਟਾਂ ਕੰਫਰਟੇਬਲ, ਨਾ ਕੁਝ ਲੈਣ ਨਹੀਂ ਦੇਣ ਨਹੀਂ, ਭੱਜਣਾ ਹੀ ਪੈਣਾ ਲੱਗਦਾ। ਇਹਦਾ ਲੇਟ ਹੋ ਗਿਆ ਮੈਨੂੰ ਲੱਗਦਾ ਫਲਾਈਟ, ਕੋਈ ਜਹਾਜ਼ ਅੱਧਾ ਘੰਟਾ ਲੇਟ ਲੱਗਿਆ। ਭੱਜ ਕੇ ਹੀ ਜਾਣਾ ਪੈਣਾ, ਭੱਜ ਕੇ ਫਲਾਈਟ ਫੜਨੀ ਪੈਣੀ ਲੱਗਦਾ। ਦਸ ਮਿੰਟ ਰਹਿ ਗਏ ਬਸ।
देखा आपने लापरवाही का नतीजा है।
ਗੇਟ ਨੰਬਰ ਵੀਹ ਆ, ਉਹ ਆ ਗਿਆ ਗੇਟ ਨੰਬਰ ਵੀਹ। ਮੈਂ ਪਹੁੰਚ ਗਿਆ ਵੀਹ ਨੰਬਰ ਕਾਊਂਟਰ ਤੇ ਬਹਿਰਗਾਂਵ ਜਾਣ ਵਾਸਤੇ। ਆਹ ਕਾਊਂਟਰ ਆ ਤੇ ਲੱਗੀ ਹੋਈ ਆ ਲਾਈਨ। ਜਹਾਜ਼ ਵੈਸੇ ਹੈਦਰਾਬਾਦ ਦਾ ਦਸ ਪੰਦਰਾਂ ਮਿੰਟ ਤੱਕ ਉੜਨਾ। ਇੱਧਰ ਹੈਗੀ ਲਿਫਟ, ਉਹ ਆਂਦਾ ਜੀ। ਇੱਥੇ ਨੀਚੇ ਜਾਣ ਨੂੰ ਪੌੜੀਆਂ ਵੀ ਹੈਗੀਆਂ, ਲਿਫਟ ਵੀ ਹੈਗੀ ਆ, ਪਰ ਤਾਂ ਪੌੜੀਆਂ ਨੂੰ ਜਾਣਾ ਪੈਣਾ।
ਹਾਂ, ਇੱਥੇ ਲਾਇਆ ਵਾ ਜਾਣੀ ਕਿ ਆਪਣਾ ਪਾਣੀ ਪੂਣੀ ਕੱਢਣ ਦਾ ਇੱਕ ਡਾਲਰ ਦਾ, ਛੋਟੀ ਜਿਹੀ ਬੋਤਲ ਇੱਕ ਡਾਲਰ ਦੀ ਆ। ਆਹ ਵਾਲੇ ਜਿਹੜੇ ਚਾਰ ਚਾਰ ਡਾਲਰ ਦੇ, ਪੈਪਸੀ ਚਾਰ ਡਾਲਰ ਦੀ। ਬਹੁਤ ਮਹਿੰਗੇ ਏਅਰਪੋਰਟ ਆ ਬਾਈ। ਇਹਨਾਂ ਨਾਲ ਸਮਝ ਹੀ ਨਹੀਂ ਲੱਗਦੀ ਇਹ ਕਿੱਥੇ ਹੈ, ਕਿੱਥੇ ਨਹੀਂ। ਅਮਲਾ ਸ਼ਾਇਦ ਬੈਰਗਾਮੋ ਵਾਲਾ ਹੋਣਾ, ਮੇਰੇ ਹਿਸਾਬ ਨਾਲ ਤਾਂ ਬੈਰਗਾਮੋ ਵਾਲੀ ਆ। ਲਾ ਵੀ ਉਰੇ ਵੀ ਬੱਸ ਹੀ ਆ, ਬੱਸ ਵਿੱਚ ਜਾਣਾ ਪੈਣਾ ਇੱਥੇ ਵੀ। ਆਈ ਆਈ। ਲੋ ਜੀ, ਉੱਤਰ ਕੇ ਠੰਡ ਲੱਗ ਰਹੀ ਆ ਮੈਂ ਪੈਰਿਸ ਦਾ ਉੱਪਰ ਜਰਾ ਮੇਰੇ ਖਿਆਲ ਚ ਰੌਲਾ ਬਹੁਤ ਪੈ ਰਿਹਾ ਜਹਾਜ਼ਾਂ ਦਾ ਬਾਈ। ਲਾਈਨ ਹੀ ਬਹੁਤ ਵੱਡੀ ਲੱਗੀ ਹੋਈ ਆ, ਆਹ ਕਿੱਡੀ ਲੰਬੀ ਲਾਈਨ ਲੱਗੀ ਹੋਈ ਆ। ਅਰੇ ਅੱਗੇ ਰੱਖ ਲਈਏ ਅੱਧੀ ਬਾਈ ਦੂਜੀ ਸਾਈਡ ਨੂੰ ਆ ਜੂਗੀ। ਦੇਖੀ, ਤੈਨੂੰ ਵੀ ਨੀਂਦ ਆਉਂਦੀ।
ਆਇਆ ਕਿ ਚੱਲਾ ਕੋਈ।
ਮਸੀ ਚਾਲੀ ਪੰਜਾਹ ਦੀ ਸਪੀਡ ਤੇ ਆਏ ਆ, ਚਾਰ ਘੰਟੇ ਲੱਗ ਗਏ ਵੀ ਏਅਰਪੋਰਟ ਤੋਂ ਲੈ ਕੇ ਘਰ ਤੱਕ। ਇੰਨੀ ਕਿ ਹੋਣੀ ਕੱਲ ਵੀ ਤੂੰ ਜਦ ਤੁਰਿਆ ਹੈ। ਬਹੁਤ ਹੁੰਦਾ ਵਾਲੀ ਬਈ, ਮੈਂ ਤਾਂ ਕੱਲ੍ਹ ਨਾਲੋਂ ਜ਼ਿਆਦਾ ਲੱਗਦੀ।
रुको जरा, सबर करो।